ਅਨੰਦਸਹਾਇ ਸੰਗੀਤ ਅਕੈਡਮੀ ਦੇ ਬੱਚਿਆਂ ਨੇ ਅੱਜ ਬਹੁਤ ਹੀ ਵਧੀਆ ਇੰਜੋਏ ਕੀਤਾ ਹੈ ਗੁਰਪੁਰਬ ਦੀ ਪਾਰਟੀ ਵਿੱਚ। ਸੋ ਇਹਨਾਂ ਦੇ ਰਿਵਿਊ ਵੀ ਲੈ ਲੈਂਦੇ ਆ। ਬੱਚੇ, ਕਿਵੇਂ ਦਾ ਬੇਟੇ ਤੁਹਾਨੂੰ ਫੀਲ ਹੋਇਆ ਅਕੈਡਮੀ ਦੇ ਵਿੱਚ ਅੱਜ? ਬਹੁਤ ਵਧੀਆ ਫੀਲ ਹੋਇਆ।
ਯੈਸ।
ਕੁਝ ਦੱਸਣਾ ਚਾਹੋਗੇ ਅਕੈਡਮੀ ਦੇ ਰਿਗਾਰਡਿੰਗ?
ਅੱਜ ਅਸੀਂ ਬਹੁਤ ਫਨ ਕੀਤਾ।
ਸਾਨੂੰ ਇੱਥੇ ਆ ਕੇ ਬਹੁਤ ਅੱਛਾ ਫੀਲ ਹੁੰਦਾ ਹੈ। ਸਾਨੂੰ ਬਿਲਕੁਲ ਇਹ ਨਹੀਂ ਫੀਲ ਹੁੰਦਾ ਕਿ ਅਸੀਂ ਕਿਸੇ ਮਤਲਬ ਜਗ੍ਹਾ 'ਤੇ ਬੈਠੇ ਜਿੱਥੇ ਆਪਾਂ ਸੇਫ ਨਹੀਂ ਆ। ਇੱਥੇ ਬਿਲਕੁਲ ਆਪਾਂ ਆਪਣੇ ਮਤਲਬ ਘਰ ਦੀ ਤਰ੍ਹਾਂ ਫੀਲ ਕਰਦੇ ਹਾਂ।
ਕੋਈ ਰਿਸਟ੍ਰਿਕਸ਼ਨਸ ਵਗੈਰਾ ਤੁਹਾਨੂੰ ਇੱਥੇ ਹੁੰਦੀਆਂ ਨੇ?
ਨਹੀਂ, ਕੰਮ ਦੇ ਟਾਈਮ 'ਤੇ ਆਪਾਂ ਬਿਲਕੁਲ ਕੰਮ ਕਰਦੇ ਹਾਂ ਅਤੇ ਇਹ ਨਹੀਂ ਹੈ ਕਿ ਇੰਜੋਇਮੈਂਟ ਨਹੀਂ ਹੁੰਦੀ। ਆਪਾਂ ਦੋ ਤਿੰਨ ਮਹੀਨੇ 'ਚ ਇੱਕ ਇੱਕ ਦੋ ਵਾਰ ਪਾਰਟੀ ਕਰ ਲੈਂਦੇ ਹਾਂ ਹਮੇਸ਼ਾ।
ਮੈਮ ਤੁਹਾਡੇ ਕਿੰਨੇ ਕੁ ਸਟ੍ਰਿਕਟ ਨੇ?
ਬਿਲਕੁਲ ਵੀ ਨਹੀਂ।
ਬਿਲਕੁਲ ਵੀ ਨਹੀਂ? ਪਰ ਜ਼ਿਆਦਾ ਹੀ ਖੁੱਲਾ ਛੱਡਿਆ it means ਤੁਹਾਨੂੰ।
ਨਹੀਂ ਨਹੀਂ, ਮਤਲਬ ਇੱਦਾਂ ਨਹੀਂ,
ਥੋੜੇ ਸਟ੍ਰਿਕਟ ਹੋ ਜਾਂਦੇ ਆ।
ਥੋੜੇ ਜਿਹੇ ਸਟ੍ਰਿਕਟ ਹੈਗੇ ਆ ਥੋੜੇ ਜਿਹੇ।
ਸਾਡੇ ਨਾਲ ਫਰੈਂਡਸ ਦੀ ਤਰ੍ਹਾਂ ਨੇ।
ਥੋੜੇ ਜਿਹੇ। ਤੇ ਸਟ੍ਰਿਕਟ ਹੋ ਕੇ ਹੀ ਗੱਲ ਬਣਦੀ ਹੈ ਕਿ ਨਹੀਂ?
ਹਾਂਜੀ।
ਹੂੰ।
ਕੋਈ ਵੀ ਫੀਲਡ ਹੈ, ਸਟ੍ਰਿਕਟ ਹੋ ਕੇ ਗੱਲ ਬਣਦੀ ਹੈ ਨਾ।
ਹਾਂਜੀ।
ਤੋ ਹੋਰ ਕੁਝ ਦੱਸਣਾ ਚਾਹੋਗੇ? ਅਕੈਡਮੀ ਕਿੰਨਾ ਚਿਰ ਹੋ ਗਿਆ ਤੁਹਾਨੂੰ ਸਿੱਖਦਿਆਂ ਨੂੰ ਵੀ?
ਮੈਨੂੰ
ਤਿੰਨ ਸਾਲ ਹੋ ਗਏ।
ਸਾਰਿਆਂ ਨੂੰ ਵੱਖਰੇ ਵੱਖਰੇ ਟਾਈਮ ਹੋ ਗਿਆ।
ਚਾਰ ਸਾਲ।
ਤੁਹਾਨੂੰ ਕਿੰਨਾ ਟਾਈਮ ਹੋਇਆ ਬੇਟੇ?
ਚਾਰ ਸਾਲ, ਚਾਰ ਸਾਲ।
ਚਾਰ ਸਾਲ। ਤਿੰਨ ਸਾਲ।
ਤਿੰਨ ਸਾਲਾਂ 'ਚ ਕੀ ਕੁਝ ਸਿੱਖਿਆ ਤੁਸੀਂ ਤਿੰਨ ਚਾਰ ਸਾਲਾਂ 'ਚ?
ਬਹੁਤ ਕੁਝ ਸਿੱਖਿਆ, ਰਾਗ, ਸ਼ਬਦ, ਐਗਜ਼ਾਮਸ ਵੀ ਦਿੱਤੇ ਨੇ।
ਬਹੁਤ ਕੁਝ ਰਾਗ।
ਐਗਜ਼ਾਮ ਵੀ ਦਿੱਤੇ ਨੇ?
ਹਾਂਜੀ।
ਅਕੈਡਮੀ ਵਿੱਚ ਐਗਜ਼ਾਮ ਹੁੰਦੇ ਆ? ਕਿਸ ਰਿਗਾਰਡਿੰਗ ਐਗਜ਼ਾਮ ਹੁੰਦੇ ਆ?
ਮਿਊਜ਼ਿਕ ਦੇ ਰਿਗਾਰਡਿੰਗ ਲਾਈਕ।
ਕਿ ਤੁਸੀਂ ਕਿੰਨਾ ਕੁ ਸਿੱਖ ਲਿਆ ਵਾ।
ਕੀ ਮਿਊਜ਼ਿਕ?
ਕਲਾਸੀਕਲ ਹੋ ਗਿਆ। ਐਦਾਂ।
ਕਲਾਸੀਕਲ, ਵੋਕਲ ਕਲਾਸੀਕਲ ਕਰਾਉਂਦੇ ਨੇ?
ਹਾਂਜੀ।
ਹਾਂਜੀ।
ਠੀਕ ਹੈ। ਪਰ ਮਤਲਬ ਵੋਕਲ ਕਲਾਸੀਕਲ ਦਾ ਹੈ ਕੋਈ ਤੁਹਾਨੂੰ ਹੈਗਾ ਐਕਸਪੀਰੀਅੰਸ ਵੀ, ਮਤਲਬ ਕਿਹੜੇ ਕਿਹੜੇ ਰਾਗ ਕੀਤੇ ਤੁਸੀਂ?
ਖਮਾਜ।
ਖਮਾਜ, ਕਲਿਆਣ।
ਕੋਈ ਰਾਗ ਯਾਦ ਹੈ ਥੋੜਾ ਬਹੁਤਾ?
ਭੈਰਵ।
ਮਾੜਾ ਜਿਹਾ ਇੱਕ ਦੋ ਲਾਈਨ ਸੁਣਾਓ ਜੇ ਕੋਈ ਲਰਨ ਹੈ। ਸੁਣਾਓ, ਸ਼ਾਬਾਸ਼। ਨਹੀਂ, ਐਟ the spot ਤੇ ਪ੍ਰਪੇਅਰ ਹੋਣਾ ਚਾਹੀਦਾ, ਜੋ ਵੀ ਐਟ the spot ਤੇ ਕਿਹਾ ਜਾਵੇ ਨਾ।
ਨੈਕਸਟ ਵੀਡੀਓ ਜਦੋਂ ਬਣਾਵਾਂਗੇ ਉਦੋਂ ਆਪਾਂ ਪੂਰੇ।
ਨਹੀਂ ਨਹੀਂ, ਕਿਹੜਾ ਰਾਗ, ਕੋਈ ਬੰਦਿਸ਼, ਕੁਝ ਵੀ ਨਹੀਂ ਯਾਦ ਹੈਗਾ ਤੁਹਾਨੂੰ? ਤੁਹਾਨੂੰ ਯਾਦ ਹੈ ਜੀ ਬੇਟਾ ਚਿੰਕੀ?
ਹਾਂਜੀ।
ਹਾਂਜੀ, ਕਿਹੜਾ ਹੈ ਬੇਟੇ?
ਜੈ ਜੈਵੰਤੀ ਰਾਗ ਦੀ।
ਹਾਂ, ਸੁਣਾਓ, ਮਾੜਾ ਜਿਹਾ ਸੁਣਾਓ, ਇਕੱਠੇ ਬੋਲੋ, without harmonium, no problem.
Damini ਦਮ ਕੇ ਡਰ ਮੋਹਿ ਲਾਗੇ, ਦਾਮਿਨੀ ਦਮ ਕੇ ਡਰ ਮੋਹਿ ਲਾਗੇ, ਉਮਗੇ ਦਲਵਾ ਦਲ ਸ਼ਾਮ ਘਟਾ, ਉਮਗੇ ਦਲਵਾ ਦਲ ਸ਼ਾਮ ਘਟਾ, ਦਾਮਿਨੀ ਦਮ ਕੇ ਦਰ ਮੋਹਿ ਲਾਗੇ।
Very good, very good, ਸ਼ਾਬਾਸ਼।
Damini.
ਮਤਲਬ ਇਸ ਤਰ੍ਹਾਂ ਦੇ ਰਾਗਾਂ ਦਾ ਤੁਹਾਡਾ ਟੈਸਟ ਹੁੰਦਾ ਹੈ ਨਾ?
ਹਾਂਜੀ।
ਤੋ ਮਿਲੇ ਤੁਹਾਨੂੰ ਕੋਈ ਡਿਗਰੀ ਵਗੈਰਾ ਵੀ ਮਿਲਦੀ ਹੈ?
ਹਾਂਜੀ।
ਕਿਹੜੇ ਕਿਹੜੇ ਈਅਰ ਕਰ ਲਏ ਤੁਸੀਂ?
P P one, P P two, first year.
First year ਕਰ ਲਿਆ। ਕਲਾਸਿਸ ਕਿਹੜੀ ਕਿਹੜੀ ਤੁਹਾਡੀਆਂ?
eighth।
Ninth.
ਤੁਸੀਂ eighth, ninth, seventh ਹੈ ਨਾ? Very good. ਤੁਹਾਡੀ ਅਕੈਡਮੀ ਦੇ ਵਿੱਚ ਮਤਲਬ ਏਜ ਲਿਮਿਟ ਕੋਈ ਨਹੀਂ ਹੈਗੀ ਸਿੱਖਣ ਦੀ? ਸਟਾਰਟਿੰਗ ਏਜ ਕਿੱਥੋਂ ਹੈ?
three to four.
three।
three year, three year ਤੋਂ ਮਤਲਬ ਬੱਚੇ ਸਿੱਖਦੇ ਨੇ ਨਾ। ਤੋ ਬੇਸਿਕ ਸਾਰਾ ਪ੍ਰੋਪ ਕਰ ਲਿਆ ਤੁਸੀਂ?
ਹਾਂਜੀ।
ਪ੍ਰੋਪਰ ਥਿਉਰੀ ਨੌਲੇਜ ਵੀ ਮਿਲਦੀ ਹੈ ਤੁਹਾਨੂੰ?
ਹਾਂਜੀ।
ਗੁੱਡ। ਤੇ ਹੋਰ ਕੁਝ ਦੱਸਣਾ ਚਾਹੋਗੇ, ਮਤਲਬ ਤੁਹਾਡੀ ਅਕੈਡਮੀ ਵਿੱਚ ਕੀ ਕੀ ਸੈਲੀਬ੍ਰੇਟ ਕਰਦੇ ਆ ਇੰਜੋਇਮੈਂਟ ਲਈ?
ਅਸੀਂ ਨਿਊ ਇਅਰ, ਤੀਜ, ਗੁਰੂ ਨਾਨਕ ਦੇਵ ਜੀ ਦਾ ਬਰਥਡੇ
ਤੇ ਸਮਰ ਵੇਕੇਸ਼ਨ ਵੀ ਜਾਂਦੇ।
ਸਮਰ ਵੇਕੇਸ਼ਨ ਕੈਂਪ ਵੀ ਲੱਗਦਾ ਹੈ, ਅਸੀਂ ਟ੍ਰਿਪ ਵੀ ਜਾਂਦੇ ਹਾਂ।
ਸਮਰ
ਫਤਿਹਗੜ੍ਹ ਸਾਹਿਬ।
Very good. ਹਰ ਸਾਲ?
ਹਾਂਜੀ।
ਹੋਰ ਕੁਝ?
ਸਾਡੀ ਅਕੈਡਮੀ ਬਹੁਤ ਅੱਛੀ ਹੈ, ਸਾਨੂੰ ਇੱਥੇ ਆ ਕੇ ਬਹੁਤ ਮਜ਼ਾ ਆਉਂਦਾ ਹੈ।
ਇੰਜੋਏ।
ਟਿਊਸ਼ਨ ਤੋਂ ਜ਼ਿਆਦਾ ਮਜ਼ਾ।
ਟਿਊਸ਼ਨ ਤੋਂ ਜ਼ਿਆਦਾ ਮਜ਼ਾ ਆਉਂਦਾ ਹੈ। ਤੋਂ ਹੋਰ?
ਇੱਥੇ ਆ ਕੇ ਫੀਲ ਨਹੀਂ ਹੁੰਦਾ ਕਿ ਆਪਾਂ ਇੱਕ ਉਹ ਕਰਨ ਆ ਰਹੇ, ਜਿਵੇਂ ਆਪਾਂ ਟਿਊਸ਼ਨ ਇੱਕ ਆਪਣੀ ਡੇਲੀ ਰੂਟੀਨ ਹੈ, ਇਹ ਸਾਡੀ ਰੂਟੀਨ ਦਾ ਇੱਕ ਇੰਜੋਇਮੈਂਟ ਵਾਲਾ ਪਾਰਟ ਗਿਣਿਆ ਜਾਂਦਾ ਹੈ।
ਵੈਰੀ ਗੁੱਡ। ਤੋ ਠੀਕ ਹੈ, ਵੈਰੀ ਗੁੱਡ। ਤੋ ਸਾਡੇ ਕੋਲ ਜਿਹੜੇ ਨਵੇਂ ਬੱਚੇ ਆਏ ਨੇ, ਉਹਨਾਂ ਤੋਂ ਵੀ ਪੁੱਛ ਲਈਏ ਆਪਾਂ ਨਾ ਅੱਜ ਕਿਵੇਂ ਉਹਨਾਂ ਨੂੰ ਫੀਲ ਹੋਇਆ। ਨਿਊ ਸਟੂਡੈਂਟਸ ਆਏ ਨੇ ਜਿਹੜੇ, ਹਨਾ? There is no ਲੇ age limit in academy. ਤੋ ਆ ਸਾਡੇ ਬੱਚੇ ਬੈਠੇ ਨੇ। ਹਾਂਜੀ, ਆ ਦੋ ਬੱਚੇ ਹੋਰ ਬੈਠੇ ਨੇ। ਹਾਂਜੀ, ਨਿ- ਨਿਸ਼ਾ ਜੀ, ਨਿਸ਼ਾ ਜੀ, ਤੁਸੀਂ ਦੱਸੋ ਕਿਵੇਂ ਬੇਟੇ ਅੱਜ ਲੱਗਿਆ ਤੁਹਾਨੂੰ?
ਬਹੁਤ ਅੱਛਾ, ਬਹੁਤ ਅੱਛਾ ਇੰਜੋਇਮੈਂਟ ਕੀਤਾ ਤੇ ਗੁਰੂ ਨਾਨਕ ਦੇਵ ਜੀ ਦੇ ਬਰਥਡੇ ਦਾ ਤਾਂ ਬਹੁਤ ਅੱਛਾ, ਗੁਰਪੁਰਬ ਤੇ ਬਹੁਤ ਅੱਛੇ ਸ਼ਬਦ ਕੀਤੇ।
ਹਾਂਜੀ।
ਮੈਂ ਬਹੁਤ ਇੰਜੋਏ ਕਰਦੀ ਹਾਂ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਸਿੱਖਦਿਆਂ ਨੂੰ?
ਮੈਨੂੰ ਤਾਂ ਹਲੇ ਥੋੜਾ ਹੀ ਟਾਈਮ ਹੋਇਆ ਹੈ।
ਥੋੜਾ ਟਾਈਮ ਹੋਇਆ ਨਾ। ਥੋੜੇ ਟਾਈਮ ਦੇ ਵਿੱਚ ਹੀ ਮਤਲਬ ਤੁਸੀਂ ਅਲੰਕਾਰ ਵੀ ਕਰ ਲਏ, ਹਨਾ? ਤੇ ਹੋਰ ਕੁਝ ਸਟਾਰਟ ਕੀ ਕੀਤਾ? ਹੋਰ ਇੱਕ ਭਜਨ ਵਗੈਰਾ ਸਟਾਰਟ ਕੀਤਾ?
ਹਾਂਜੀ ਹਾਂਜੀ ਮੈਂ ਇੱਕ ਭਜਨ ਸਟਾਰਟ ਕੀਤਾ ਹੈ।
ਹਾਂਜੀ, ਠੀਕ ਹੈ, ਗੁੱਡ। ਤੋ ਅੱਜ ਵੀ ਤੁਹਾਨੂੰ ਬਹੁਤ ਅੱਛਾ ਫੀਲ ਹੋਇਆ, ਕੱਲ ਗੁਰਪੁਰਬ ਤੇ ਜਾ ਕੇ ਆਏ ਤੇ ਅੱਜ ਪਾਰਟੀ ਸ਼ੁਰੂ ਕਰ ਲਈ।
ਬਹੁਤ ਇੰਜੋਏ ਕੀਤਾ, ਬਹੁਤ ਜ਼ਿਆਦਾ।
ਗੁੱਡ।
ਸ਼ਬਦ ਬਹੁਤ ਪਿਆਰੇ ਸ਼ਬਦ।
ਮਤਲਬ ਤੁਸੀਂ ਸੈਟੀਸਫਾਈਡ ਹੋ ਸਾਡੀ ਅਕੈਡਮੀ ਤੋਂ?
ਹਾਂਜੀ ਹਾਂਜੀ।
ਹੂੰ ਕਿੰਨੀ ਫੀਸ ਦਿੰਦੇ ਹੋ?
ਫੀਸ ਨਹੀਂ ਹੈ ਜੀ ਕੋਈ ਵੀ।
ਹਾਂ।
ਤੇਰਾਂ ਰੁਪਏ ਬ- ਉਹ ਹੈ ਕਿ ਅ, ਗੁਰੂ ਨਾਨਕ ਦੇਵ ਜੀ ਦੇ ਬਸ ਇਹ ਹੈ ਕਿ ਗੁਰੂਆਂ ਨੂੰ ਦਸ਼ਮੰਸ਼ ਜੋ ਕੱਢਦੇ ਹੁੰਦੇ ਆ, ਦਸ਼ਮੰਸ਼, ਉਹ ਹੈ ਬਸ।
ਦੱਸੋ।
ਇਹ ਸਭ ਤੋਂ ਵਧੀਆ ਗੱਲ ਹੈ ਇਸ ਅਕੈਡਮੀ ਦੀ।
ਗੁੱਡ। ਆ ਤਾਂ ਸਾਡੇ ਕੋਲ ਬਹੁਤ ਪੁਰਾਣੇ ਸਿੱਖ ਰਹੇ ਨੇ, ਰੋਹਿਤ ਸਿੰਘ ਜੀ, ਹਨਾ? ਹੈਂਡ ਕਰੋ ਉੱਪਰ।
ਮੈਮ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਰੋਹਿਤ, ਕਿਵੇਂ ਬੇਟੇ ਫੀਲ ਹੁੰਦਾ ਹੈ?
ਮੈਮ, ਇੱਥੇ ਆ ਕੇ ਤਾਂ ਬਹੁਤ ਵਧੀਆ ਲੱਗਦਾ।
ਕਿੰਨੇ ਸਾਲ ਹੋ ਗਏ? ਰੋਹਿਤ ਤਾਂ ਸਭ ਤੋਂ ਫਸਟ ਸਟੂਡੈਂਟ ਹੈ ਨਾ?
ਮੈਮ ਜੀ, ਮੈਨੂੰ ਪੰਜ ਸਾਲ ਹੋ ਗਏ ਜੀ।
ਪੰਜ ਸਾਲ ਸਿੱਖਦੇ ਨੂੰ ਹੋ ਗਏ ਨਾ। ਬਹੁਤ ਵਧੀਆ ਫੀਲ ਹੁੰਦਾ ਹੈ?
ਮੈਮ, ਹਾਂਜੀ।
ਗੁੱਡ। ਤੇ ਅਕੈਡਮੀ ਦੇ ਵਿੱਚ ਅੱਜ ਕੀ ਕੀਤਾ ਤੁਸੀਂ?
ਅੱਜ ਆਪਾਂ ਪਾਰਟੀ ਕੀਤੀ, ਇੰਜੋਏ ਕੀਤਾ।
ਕੀ ਕੀ ਖਾਧਾ ਫਿਰ?
ਆਪਾਂ ਮਨਚੂਰੀਅਨ ਖਾਦੇ, ਕੇਕ ਖਾਦੇ, ਟੌਫੀਆਂ ਖਾਧੀਆਂ, ਪੇਸਟਰੀਆਂ, ਨੂਡਲ।
ਮਜ਼ਾ ਆਇਆ? ਸਵਾਦ ਸੀ ਸਾਰਾ ਕੁਝ? ਮਿਰਚ ਮਿਰਚ ਤਿੱਖੀ ਪੂਰੀ, ਕਰਾਰੀ ਪੂਰੀ?
ਹਾਂਜੀ।
ਇੰਨਾ ਕਰਾਰਾ ਲੱਗਿਆ ਫਿਰ?
ਮੈਮ, ਨੋਰਮਲੀ ਸੀ।
ਨਾਰਮਲ।
ਪਾਣੀ ਨਾਲ ਮਿਰਚ ਮਿਰਚ ਮਰ ਗਈ।
ਮਰ ਗਈ।
ਪਾਣੀ ਨਾਲ ਮਿਰਚ ਮਰ ਗਈ ਹੈ, ਠੀਕ ਹੈ। ਪਾਣੀ ਨਾਲ ਮਰ ਵੀ ਜਾਂਦੀ ਹੈ ਮਿਰਚ, ਹੈ ਨਾ? ਚਲੋ, ਵੈਸੇ ਆਲ ਓਵਰ ਤੁਹਾਨੂੰ ਵਧੀਆ ਲੱਗਦਾ ਅਕੈਡਮੀ ਦੇ ਵਿੱਚ?
ਹਾਂਜੀ।
ਗੁੱਡ। ਤੋ ਠੀਕ ਹੈ, ਫਿਰ ਹੁਣ ਅਸੀਂ ਆਪਣੇ ਬੱਚਿਆਂ ਨੂੰ ਲਈਏ ਇਜਾਜ਼ਤ, ਹੈ ਨਾ? ਤੋ ਆਲ ਓਵਰ ਬੱਚ ਸਾਡੇ ਬੱਚੇ ਹੈਪੀ ਨੇ ਮਤਲਬ, ਹੈ ਨਾ, ਅਕੈਡਮੀ ਤੋਂ। ਸੋ ਅੱਛਾ, ਫਿਰ ਆਂਦੇ ਜਾਂਦੇ ਤੁਸੀਂ ਹੁਣ ਫਤਿਹ ਬੁਲਾਉਂਦੇ ਹੋ ਤੇ ਹੁਣ ਵੀ ਫਤਿਹ ਬੁਲਾਓ ਫਿਰ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।